ਅਗਲੀ ਗੱਲ ਕਰੀਏ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ। ਉਹਨਾਂ ਨੂੰ ਚਾਹਣ ਵਾਲਿਆਂ ਦੀ ਗਿਣਤੀ ਬਹੁਤ ਵੱਡੀ ਹੈ। ਉਹਨਾਂ ਦੇ ਆਲੋਚਨਾ, ਉਹਨਾਂ ਨੂੰ ਜਿਹੜਾ ਲੋਕ ਉਹਨਾਂ ਦੀਆਂ ਗੱਲਾਂ ਬਾਤਾਂ ਕਰਕੇ ਨਿੰਦਦੇ ਨੇ, ਉਹਨਾਂ ਦੀ ਵੀ ਗਿਣਤੀ ਬਹੁਤ ਵੱਡੀ ਹੈ। ਮੁਕਾਬਲਾ ਪੂਰਾ ਸੋਸ਼ਲ ਮੀਡੀਆ ਦੇ ਉੱਤੇ। ਖੈਰ, ਜਿਹੜਾ ਮਾਮਲਾ ਉਹ ਬੜਾ ਸੰਗੀਨ ਹੈ। ਕਤਲ ਤੇ ਨਾਲ ਜ਼ਬਰ ਜਨਾਹ ਦਾ ਕੇਸ ਦਰਜ ਹੋਇਆ। ਇਹਦੇ ਪਿੱਛੇ ਪਰਤਾਂ ਕਈ ਨੇ, ਕਈ ਲੋਕ ਇਹਦੇ ਕਈ ਐਂਗਲਾਂ ਤੋਂ ਚਰਚਾ ਕਰ ਰਹੇ ਨੇ। ਕੱਚ ਸੱਚ ਕੀ ਹੈ ਇਹਦੇ ਪਿੱਛੇ ਸ਼ਰਮਾ
ਪ੍ਰਵੀਨ ਜੀ, ਇਹ 2012 ਦੀ ਘਟਨਾ
ਜੀ?
2012 ਦੇ ਵਿੱਚ ਹਰਿਆਣਾ ਦੇ ਕੈਥਲ ਨਾਲ ਸੰਬੰਧਿਤ ਇੱਕ ਪਰਿਵਾਰ ਜਿਹੜਾ ਕਹਿੰਦਾ ਕਿ ਅਸੀਂ ਲਗਾਤਾਰ ਪਰਮੇਸ਼ਵਰ ਦਵਾਰ ਆਉਂਦੇ ਸੀ, ਹੈਨਾ, ਉਹ ਪਰਿਵਾਰ ਦੀ ਇੱਕ ਧੀ ਜਿਹੜੀ 22 ਸਾਲਾਂ ਦੀ ਬੱਚੀ ਤੇ ਉਹਦੇ ਨਾਲ ਉਹਦੀ ਮਾਤਾ, ਉਹ ਕਹਿੰਦੇ ਕਿ ਇੱਥੇ ਆਏ ਤੇ ਉਹ ਤੋਂ ਬਾਅਦ ਇਹ ਖਬਰ ਨਸ਼ਰ ਹੋਈ ਕਿ ਜੀ ਕਿ ਉਹਦੀ ਮੌਤ ਹੋ ਗਈ ਤੇ ਕਹਿੰਦੇ ਪੋਸਟਮਾਰਟਮ ਦੇ ਵਿੱਚ ਜ਼ਹਿਰ ਵਾਲਾ ਮਸਲਾ ਆਇਆ ਤੇ ਉਹ 2012 ਵਾਲਾ ਮਾਮਲਾ ਹੁਣ 12-13 ਸਾਲਾਂ ਬਾਅਦ ਬਲਾਤਕਾਰ ਤੇ ਕਤਲ ਦੇ ਮਾਮਲੇ ਦੇ ਰੂਪ ਚ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਦਰਜ ਹੋਇਆ।
ਹੂੰ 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 ਹੂੰ
ਉਸ ਸਮੇਂ ਜਿਹੜੀ FIR ਦਾ ਹਵਾਲਾ ਸੀਗਾ ਉਹਦੇ ਵਿੱਚ ਸੀਗਾ ਕਿ ਵੀ ਜ਼ਹਿਰ ਦੀ ਪੁਸ਼ਟੀ ਹੋਈ ਹੈ ਜੀ, ਪਰ ਉਹ ਕਹਿੰਦੇ ਜੀ ਢੱਡਰੀਆਂ ਵਾਲੇ ਦੀ ਧਿਰ ਵੱਲੋਂ ਜਾਂ ਖੁਦ ਰਣਜੀਤ ਸਿੰਘ ਢੱਡਰੀਆਂ ਵੱਲੋਂ ਵੀਡੀਓ ਜਾਰੀ ਕਰਕੇ ਇਹ ਆਪਣਾ ਸਪਸ਼ਟ ਪੱਖ ਦੇਣ ਦੀ ਕੋਸ਼ਿਸ਼ ਕੀਤੀ ਗਈ ਜੀ।
ਹੂੰ
ਉਸ ਸਮੇਂ ਜਦੋਂ ਇਹ ਵਰਤਾਰਾ ਵਾਪਰਿਆ ਸੀ, ਇਹ ਪਰਿਵਾਰ ਢੱਡਰੀਆਂ ਦੇ ਪ੍ਰਬੰਧਕਾਂ ਦੇ ਹਵਾਲੇ ਨਾਲ ਇਹ ਪਰਿਵਾਰ ਜਦੋਂ ਇੱਥੇ ਆਇਆ ਉਸ ਸਮੇਂ ਰਣਜੀਤ ਸਿੰਘ ਢੱਡਰੀਆਂ ਵਾਲੇ ਇੱਥੇ ਨਹੀਂ ਸੀ, ਉਹ ਤਾਂ ਵਿਦੇਸ਼ ਸੀਗੇ।
ਹੂੰ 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 ਹੂੰ
ਤੇ ਇਹ ਜੀ ਪਰਮੇਸ਼ਰ ਦਵਾਰ ਦੇ ਅੰਦਰ ਨਹੀਂ, ਹਦੂਦ ਦੇ ਬਾਹਰ ਜਾ ਕੇ ਉਹਨੇ ਜ਼ਹਿਰ ਖਾਧਾ ਤੇ ਉਹ ਤੋਂ ਬਾਅਦ ਹਸਪਤਾਲ ਲਿਜਾਇਆ ਗਿਆ ਜੀ, ਉੱਥੇ ਉਹਦੇ ਅੰਦਰ ਜ਼ਹਿਰ ਪਾਇਆ ਗਿਆ।
ਹੂੰ
ਉਹ ਜ਼ਬਰ ਜਨਾਹ ਵਾਲੀ ਉਸ ਸਮੇਂ ਦੀ ਪੋਸਟਮਾਰਟਮ ਰਿਪੋਰਟ ਜਾਂ FIR 'ਚ ਕੁਝ ਨਹੀਂ ਗਾ।
ਹੂੰ
ਇਸ ਤਰ੍ਹਾਂ ਪਰਮੇਸ਼ਰ ਦਵਾਰ ਵਾਲੀ ਧਿਰ ਰਣਜੀਤ ਸਿੰਘ ਢੱਡਰੀਆਂ ਧਿਰ ਆਪਣਾ ਬਚਾਅ ਕਰ ਰਹੀ ਹੈ।
ਹੂੰ ਹੂੰ
ਦੂਸਰੇ ਪਾਸੇ ਪਟਿਆਲੇ ਦੇ ਥਾਣੇ ਦੇ ਵਿੱਚ ਕੈਥਲ ਤੋਂ ਉਸ 22 ਸਾਲਾ ਲੜਕੀ ਦੇ ਭਰਾ ਦੇ ਹਵਾਲੇ ਨਾਲ ਇਹ ਨਵੇਂ ਸਿਰਿਓਂ FIR ਦਰਜ ਹੋਈ ਹੈ।
ਹੂੰ ਹੂੰ
ਉਹ ਅਦਾਲਤੀ ਪ੍ਰਕਿਰਿਆ ਦੇ ਵਿੱਚੋਂ ਇਹ ਪ੍ਰਕਿਰਿਆ ਨਿਕਲ ਕੇ ਇਸ ਸਥਿਤੀ 'ਚ ਪਹੁੰਚੀ ਹੈ ਕਿ ਉਹ FIR ਦੇ ਵਿੱਚ ਹੁਣ ਜ਼ਬਰ ਜਨਾਹ ਔਰ ਬਲਾਤਕਾਰ ਦੀਆਂ ਧਾਰਾਵਾਂ ਲਾ ਕੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਪਾਰਟੀ ਬਣਾਇਆ ਗਿਆ।
ਹੂੰ ਜੀ।
ਸੋ ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦੇ ਜੀ ਮੈਨੂੰ ਜਿੱਥੇ ਸੱਦਿਆ ਜਾਊਗਾ ਪੇਸ਼ ਹੋਊਂਗਾ, ਪਰ ਮਤਲਬ ਕਿ ਮੇਰਾ ਇਹਦੇ ਨਾਲ ਕੋਈ ਲੇਖਾ ਦੇਖਾ ਨਹੀਂ।
ਹੂੰ
ਜਦੋਂ ਕਿ ਉਸ ਦੇ ਭਰਾ ਦਾ ਕਹਿਣਾ ਕਿ ਮੇਰੀ ਭੈਣ ਆਪਣੀ ਮੇਰੀ ਮਾਤਾ ਦੇ ਨਾਲ ਇੱਥੇ ਲਗਾਤਾਰ ਆਉਂਦੀ ਸੀ ਤੇ ਉਹ ਕਹਿੰਦੇ ਜੀ ਉਸ ਦੌਰਾਨ ਉਹਦੇ ਸੰਬੰਧ ਬਣੇ ਤੇ ਉਹ ਜਦੋਂ ਗਰਭਵਤੀ ਹੋਈ ਤੇ ਉਹਨੇ ਜਾਣੂ ਕਰਾਇਆ ਜੀ ਇਹਨਾਂ ਨੂੰ, ਤੇ ਉਸ ਤੋਂ ਬਾਅਦ ਕਹਿੰਦੇ ਸਾਰੀ ਪ੍ਰਕਿਰਿਆ ਹੋਈ ਕਿ ਉਹਦਾ ਕਤਲ ਹੋਇਆ।
ਹੂੰ ਹੂੰ ਹੂੰ
ਹੁਣ ਇਹ ਸਾਰੀ ਸੱਚਾਈ 12-13 ਸਾਲਾਂ ਬਾਅਦ ਮੁੜ ਕੇ ਸਾਹਮਣੇ ਆਈ ਹੈ। ਕੀ ਇਹ ਇੱਕ ਪਰਿਵਾਰ ਦੀ ਪੀੜ ਚੋਂ ਜਨਮੀ ਘਟਨਾ?
ਹੂੰ ਹੂੰ ਹੂੰ
ਕੀ ਇੰਨੇ ਸਾਲਾਂ ਬਾਅਦ ਉਹਨਾਂ ਨੇ ਹਿੰਮਤ ਦਿਖਾਈ ਹੈ ਕਿ ਹਾਂ ਅਸੀਂ ਇੱਕ ਤਕੜੀ ਧਿਰ, ਕਿਉਂਕਿ ਇਹ ਜਦੋਂ ਡੇਰਾਵਾਦ ਦੇ ਖਿਲਾਫ ਕੋਈ ਸਵਾਲ ਆਉਂਦਾ ਤਾਂ ਉਹਨਾਂ ਦੇ ਨਾਲ ਇੱਕ ਵੱਡਾ ਸਮਰਥਕ ਧਿਰ ਖੜੀ ਹੁੰਦੀ ਹੈ।
ਹੂੰ ਹੂੰ ਹੂੰ
ਸੋ ਇਸ ਲਈ ਕੀ ਇਸ ਡਰ ਦੇ ਵਿੱਚੋਂ 12-13 ਸਾਲ ਲੱਗੇ ਨੇ ਤਾਂ ਇਹ ਹੁਣ ਪ੍ਰਕਿਰਿਆ ਆਈ ਹੈ, ਜਾਂ ਇਹਦੇ ਪਿੱਛੇ ਕੋਈ ਲੁਕਵੀਂ ਰਾਜਨੀਤੀ ਵੀ ਹੈ ਕੋਈ?
ਹੂੰ ਹੂੰ ਹੂੰ
ਜਾਂ ਇਹਦੇ ਵਿੱਚ ਕੋਈ ਰਾਜਨੀਤਿਕ ਏਜੰਡਾ ਕਿ ਹਰਿਆਣੇ ਤੋਂ ਪਰਿਵਾਰ ਇੰਨੇ ਸਾਲਾਂ ਬਾਅਦ ਉੱਠ ਕੇ ਦੁਬਾਰਾ ਆਵੇ ਤੇ ਇਸ ਪ੍ਰਕਿਰਿਆ ਵੱਲ ਵਧੇ।
ਜੀ।
ਉਸ ਸਮੇਂ ਇਸ ਹਵਾਲੇ ਨਾਲ ਕਿੰਨੀ ਚਾਰਜ ਹੋਈ ਹੋਈ ਸੀ, ਕਿੰਨਾ ਕੁ ਮੀਡੀਆ 'ਚ ਗਿਆ ਸੀ, ਕਿੰਨੀ ਕੁ ਲੋਕ ਕਿਸੇ ਅਦਾਲਤ ਦੇ ਵਿੱਚ ਬੂਹਾ ਖੜਕਾਇਆ ਸੀ, ਇਹ ਵੀ ਪੱਖ ਵਾਚਣਯੋਗ ਹੈ।
ਹੂੰ, ਹੂੰ, ਹੂੰ।
ਸੋ ਇਹਦੇ ਪਿੱਛੇ ਕੋਈ ਰਾਜਨੀਤਿਕ ਪੈਂਤੜਾ ਜਾਂ ਪਰਿਵਾਰ ਨੇ ਦੇਰ ਨਾਲ ਹਿੰਮਤ ਦਿਖਾਈ ਹੈ। ਸੋ ਅਦਾਲਤ ਦੀ ਪ੍ਰਕਿਰਿਆ ਤੇ ਹੁਣ ਸਾਨੂੰ ਯਕੀਨ ਕਰਨਾ ਪਏਗਾ ਅਜੇ। ਸੋ ਉੱਥੇ ਸਥਿਤੀ ਕਿੱਧਰ ਨੂੰ ਜਾਂਦੀ ਹੈ।
ਜੀ, ਜੀ।
ਪਰ RanjitSinghDhadrianWale ਆਪਣੇ ਆਪ ਨੂੰ ਸੱਚ ਦੱਸਦੇ ਕਹਿੰਦੇ ਮੈਂ ਇਸ ਦੁਨਿਆਵੀ ਅਦਾਲਤ 'ਚ ਕਿਤੇ ਵੀ ਜਾਣ ਲਈ ਤਿਆਰ ਆ, ਤੇ ਉਹ ਪਰਿਵਾਰ ਕਹਿੰਦਾ ਕਿ ਸਾਡੇ ਨਾਲ ਧੋਖਾ ਹੋਇਆ ਸੀ, ਅਸੀਂ ਉਸ ਦਾ ਸੱਚ ਲਿਆ ਕੇ ਲੋੜ ਜਿਹੜੇ ਬੰਦੇ ਨੇ ਘਟਨਾ ਨੂੰ ਅੰਜਾਮ ਦਿੱਤਾ ਉਹਨੂੰ ਸਜ਼ਾ ਦਿਵਾਉਣੀ। ਸੋ ਇਹ ਦੋ ਧਿਰਾਂ ਦਾ ਆਹਮੋ ਸਾਹਮਣਾ ਤੇ ਉਹਦੇ ਪਿੱਛੇ ਕੋਈ ਰਾਜਨੀਤਿਕ ਪੈਂਤੜੇਬਾਜ਼ੀ ਹੈ, ਇਹਦੇ ਉੱਤੇ ਵੀ ਸਭ ਦੀ ਨਜ਼ਰ ਹੈ।
ਹੂੰ। ਜੀ, ਜੀ, ਬਿਲਕੁਲ, ਬਿਲਕੁਲ।